ਲੇਵੇ ਹੈਗਾ ਆ ਮੂਹਰਲਾ, ਮੂਹਰੋਂ ਮੂਹਰਲਾ ਸਹੀ ਇੱਕ ਫੁੱਟ ਤੋਂ ਉੱਪਰ ਹੈ ਮੂਹਰਲਾ, ਇਹ ਨਹੀਂ ਹੈਗਾ।
ਹਾਂ ਹਾਂ, ਠੀਕ ਆ ਠੀਕ ਆ।
ਸੀ ਗੱਲ ਵੀ ਭਰਾ ਕਿਸੇ ਦਾ ਕਮੈਂਟ ਆਇਆ, ਕਹਿੰਦਾ ਯਾਰ ਲੇਵਾ ਐਂ ਕਰਕੇ ਉਦੋਂ ਦੁੱਧ ਚੋ ਲਿਆ ਸੀ ਆਪਾਂ।
ਆਪਾਂ ਚੋਈ ਸੀ ਮੱਝ ਸੁਬਾਹ ਦੀ।
ਆਹ ਦੇਖੋ ਜਿਵੇਂ ਹੁਣ ਇਹਦਾ ਬੱਚਾ ਵੀ ਹੁਣ ਦੂਜਾ ਚੁੰਘੀ ਜਾਂਦਾ।
ਠੀਕ ਆ, ਪੰਦਰਾਂ ਸਾਢੇ ਪੰਦਰਾਂ ਕਿਲੋ ਕਰ ਗਈ।
ਹਾਂ, ਸਾਢੇ ਪੰਦਰਾਂ। ਹੁਣ ਗੱਲ ਇਹ ਹੈ ਵੀ ਉਦੋਂ ਤਾਂ ਹੀ ਆਪਾਂ ਵੀ ਦੁੱਧ ਨਹੀਂ ਸੀ ਰੋਕਦੇ, ਕਿਉਂਕਿ ਦੁੱਧ ਰੋਕਣਾ ਵੀ ਇੱਕ ਨੁਕਸਾਨ ਹੈ ਪਸ਼ੂ ਦਾ।
ਠੀਕ ਆ,
ਜਿਹਦੇ ਲੈਣੀ ਹੁੰਦੀ ਹੈ ਚਲੋ ਉਹ ਜੱਜਮੈਂਟ ਆਪ ਹੀ ਲਾ ਲੈਂਦਾ ਬੰਦਾ, ਜਿਹੜੀ ਗੱਲ ਵੀਡੀਓ 'ਚ ਕਹੀਤੀ ਪੂਰੀ ਨਿਕਲਦੀ ਹੁੰਦੀ ਹੈ।
ਹੂੰ, ਠੀਕ ਆ ਠੀਕ ਆ।
ਦੁੱਧ ਰੋਕਣ ਨਾਲ ਫਿਰ ਵੀ ਪਸ਼ੂ ਦਾ ਕਿਤੇ ਨਾ ਕਿਤੇ ਫਰਕ ਪੈਂਦਾ।
ਚਲੋ ਇੱਕ ਇਹ ਵੀ ਫਾਇਦਾ।
ਵੀਡੀਓ ਬਣਾਉਣ ਦਾ ਹੋ ਗਿਆ, ਕਿਉਂਕਿ ਭਰਾਵਾਂ ਨੇ ਵੀ ਪੈਸੇ ਲਾਉਣੇ ਹੁੰਦੇ ਚਲੋ ਆਪਦੇ, ਤੇ ਉਹਨਾਂ ਨੂੰ ਵੀ ਚਾਹੀਦਾ।
ਹਾਂ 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 ਹਾਂ, ਠੀਕ ਆ ਠੀਕ ਆ। ਸਵਾਗਤ ਆ ਕਿਸਾਨ ਵੀਰੋ ਆਪਣੇ ਜਟਾਣਾ ਫਾਰਮਰ ਚੈਨਲ ਦੇ ਉੱਤੇ। ਕਿਸਾਨ ਵੀਰੋ, ਅੱਜ ਦੀ ਵੀਡੀਓ ਬਣਾ ਰਹੇ ਆ ਆਪਾਂ ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਰਹਿ ਜਾਂਦੀ ਹੈ ਮੌੜ। ਜਿਹੜੇ ਘਰੋਂ ਆਪਾਂ ਵੀਡੀਓ ਬਣਾ ਰਹੇ ਆ, ਬਾਈ ਦੇ ਘਰੇਲੂ ਪਸ਼ੂ ਜਿਹੜੇ ਘਰੇ ਰੱਖੇ ਹੋਏ, ਜਿਵੇਂ ਆਪਾਂ ਆਮ ਕਿਸਾਨ ਭਰਾ ਜਿਹੜੇ ਰੱਖਦੇ ਆ ਹਨਾ, ਉਵੇਂ ਬਾਈ ਦੇ ਚੰਗੇ ਪਸ਼ੂ ਜਿਹੜੇ ਘਰੇ ਰੱਖੇ ਹੋਏ ਹੈਗੇ। ਬਾਕੀ ਵੀਡੀਓ ਦੇ ਵਿੱਚ ਦਿਖਾ ਦਿੰਦੇ ਆ, ਸਾਰੇ ਚੰਗੀ ਨਸਲ ਦੇ ਬਾਈ ਨੇ ਟੀਕੇ ਭਰਾਏ ਹੋਏ। ਜਿਵੇਂ ਇੱਧਰ ਕੱਟੀਆਂ ਖੜੀਆਂ ਗਈਆਂ, ਉਹ ਝੋਟੀ ਖੜੀ ਹੈਗੀ, ਚੰਗੀ ਬਰੀਡ ਦੀਆਂ ਸਾਰੀਆਂ, ਚੰਗੇ ਰੀਜਨਲ ਟੀਕੇ ਭਰਾਏ ਹੋਏ ਬਾਈ ਨੇ। ਇਹਨਾਂ ਦੇ ਵਿੱਚ ਹੀ ਬਾਈ ਕੋਲੇ ਇੱਕ ਆਹ ਝੋਟੀ ਜਿਹੜੀ ਵਿਕਾਊ ਆ, ਫੋਰ ਸੇਲ ਆ ਗਈ। ਡਿਟੇਲ ਤੁਹਾਨੂੰ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ। ਥਣ ਹਵਾਨਾ ਆਪਾਂ ਤੁਹਾਨੂੰ ਕੇਰਾਂ ਕੋਲੋਂ ਦਿਖਾ ਦਿੰਦੇ ਆਗੇ, ਢਾਂਚਾ ਮੱਝ ਦਾ। ਆਰਡਰ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣਾ ਲੱਗਿਆ ਹੋਇਆਗਾ ਝੋਟੀ ਨੂੰ। ਬਾਕੀ ਇਹਦੇ ਤੋਰ ਕੇ ਵੀ ਦਿਖਾਵਾਂਗੇ। ਫੇਸ ਕੁਆਲਿਟੀ, ਕੱਦ ਕਾਠ ਪੱਖੋਂ ਬਹੁਤ ਸੋਹਣੀ ਝੋਟੀ ਹੈਗੀ। ਬਾਕੀ ਡਿਟੇਲ ਆਪਾਂ ਬਾਈ ਤੋਂ ਸਾਰੀ ਲਵਾਂਗੇ ਵੀ ਕੀ ਮਾਲ ਮੁੱਲ ਕਰਦਾ ਬਾਈ ਇਹਦਾ, ਕਿੰਨਾ ਦੁੱਧ ਆ, ਸਾਰੀ ਡਿਟੇਲ ਤੁਹਾਨੂੰ ਵੀਡੀਓ ਦੇ ਵਿੱਚ ਮਿਲੂਗੀ। ਵੀਡੀਓ ਲਾਸਟ ਤੱਕ ਦੇਖਿਓ। ਜੇ ਕਿਸੇ ਭਰਾ ਨੇ ਲੈਣੀ ਹੋਈ, ਨੰਬਰ ਆ ਜਿਹੜਾ ਸਕਰੀਨ ਤੇ ਆਪਾਂ ਚਲਾ ਦਾਂਗੇ ਬਾਈ ਦਾ। ਤੇ ਬਾਕੀ ਅੱਜ ਤੁਹਾਨੂੰ ਆਪਾਂ ਤੋਰ ਕੇ ਜਿਹੜੀ ਝੋਟੀ ਦਿਖਾਉਣੇ ਆਗੇ, ਝੋਟੀ ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਆ। ਪੁੱਛਾਂ ਬਾਈ ਨੂੰ ਵੀ ਕਿੰਨੇ ਸੂਏ ਸੂਈ ਹੋਈ ਆ, ਕਿੰਨਾ ਦੁੱਧ ਆ। ਥਣ ਹਵਾਨਾ ਇਧਰੋਂ ਸਾਈਡ ਤੋਂ ਜਿਹੜਾ ਤੁਸੀਂ ਦੇਖ ਸਕਦੇ ਹੋ, ਆਰਡਰ ਆਰਡਰ ਬਹੁਤ ਸੋਹਣਾ ਡਬਲ ਲੱਗਿਆ ਹੋਇਆ ਪੂਰਾ। ਬਾਕੀ ਦੇ ਕੱਦ ਕਾਠ, ਪਿੱਠ ਪੁੜੇ ਦੀ ਵੀ ਸੋਹਣੀ ਹੈਗੀ ਝੋਟੀ, ਸਿੰਗਾਂ ਸੁੰਗਾਂ ਦੀ, ਫੇਸ ਕੁਆਲਿਟੀ ਦੀ ਬਹੁਤ ਸੋਹਣੀ ਆ। ਆਰਡਰ ਦੀ ਗੱਲ ਕਰੀਏ, ਦੇਖੋ ਤੁਸੀਂ ਇਧਰੋਂ ਸਾਈਡ ਤੋਂ ਚਾਰੇ ਥਣ ਇੱਕੋ ਜਿਹਾ ਤੇ ਆਰਡਰ ਬਹੁਤ ਸੋਹਣਾ ਲੱਗਾ ਹੋਇਆ। ਮਗਰ ਬੱਚਾ ਜਿਹੜਾ ਇਹਦੇ ਕੱਟਾ ਗਾ। ਬਾਕੀ ਗੱਲਬਾਤ ਆਪਾਂ ਸਾਰੀ ਬਾਈ ਨਾਲ ਕਰ ਦਿਆਂਗੇ। ਕਿੰਨੇ ਸੂਏ ਸੂਈ ਆ ਝੋਟੀ?
ਸੂਏ ਵੀਰੇ ਤੀਜੇ ਕਰਦੀ।
ਤੀਜੇ ਸੂਏ ਆ।
ਹਾਂ,
ਠੀਕ ਆ। ਕਿੰਨੇ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਉਹ ਆਪਾਂ ਦੁਬਾਰੇ ਵੀਡੀਓ ਬਣਾਉਣੇ ਆ। ਇਹ ਸੀ ਮੱਝ ਦੇ ਦੁੱਧ ਚੋਇਆ ਹੋਇਆ ਸੀ ਉਦੋਂ ਮੰਨ ਲਾ ਮੱਝ ਦਾ, ਤੇ
ਠੀਕ ਆ ਠੀਕ ਆ। ਤੇ ਆਰਡਰ ਆਰਡਰ ਤੁਹਾਨੂੰ ਆਪਾਂ ਜਿਹੜਾ ਮੱਝ ਦਾ ਦਿਖਾ ਦਿੰਦੇ ਆਗੇ, ਦੇਖ ਸਕਦੇ ਇਧਰੋਂ ਸਾਈਡ ਤੋਂ। ਤੇ ਬਾਕੀ ਬਾਈ ਗੱਲ ਆ ਜਾਂਦੀ, ਦੁੱਧ ਦੀ ਗੱਲ ਆ ਜਾਂਦੀ ਆ। ਬੱਬੂ, ਕਿੰਨਾ ਇਹਦੇ ਥੱਲੇ ਹੁਣ?
ਦੁੱਧ ਉਹਦੇ ਜਿੱਦੇ ਉਹਦੇ ਵੀਡੀਓ ਬਣਾਈ ਉਹਦੇ ਗਿਆਰਾਂ ਸੀ, ਤੇ ਹੁਣ ਕੱਲ ਮੰਨ ਲਓ ਪੰਦਰਾਂ ਲੀਟਰ ਤੇ ਆ ਗਈ, ਸਾਢੇ ਪੰਦਰਾਂ ਤੇ ਸਾਢੇ ਪੰਦਰਾਂ ਤੇ ਗੱਲ ਉਹੀ ਹੋ ਗਈ ਵੀ ਮੰਨ ਲਓ ਵੀ ਸਾਢੇ ਪੰਦਰਾਂ ਲੀਟਰ ਦੁੱਧ ਕਰ ਗਈ ਮੈਂ।
ਸਾਢੇ ਪੰਦਰਾਂ ਕਿਲੋ। ਠੀਕ ਆ ਠੀਕ ਆ।
ਤੇ ਦਿਨ ਹੋ ਗਿਆ ਅੱਜ ਪੰਦਰਾਂ ਹੀ ਹੋ ਗਏ, ਪੰਦਰਾਂ ਦਿਨ ਹੋ ਗਏ ਸੀ ਉਹਦੇ ਦਸ ਗਿਆਰਾਂ ਦਿਨ ਸੀ ਉਹ।
ਦਿਨ ਕਿੰਨੇ ਹੋ ਗਏ ਸੂਈ ਨੂੰ ਇਹਨੂੰ? ਪੰਦਰਾਂ ਦਿਨ ਹੋ ਗਏ। ਠੀਕ ਆ, ਉਹਦੇ ਦਸ ਗਿਆਰਾਂ ਦਿਨ ਹੋਏ ਸੀ ਹਨਾ। ਠੀਕ।
ਹੁਣ ਇਹ ਸੀ ਗੱਲ ਵੀ ਭਰਾ ਕਿਸੇ ਦਾ ਕਮੈਂਟ ਆਇਆ, ਕਹਿੰਦਾ ਯਾਰ ਲੇਵਾ ਐਂ ਕਰਕੇ ਉਦੋਂ ਦੁੱਧ ਚੋ ਲਿਆ ਸੀ ਆਪਾਂ।
ਆਪਾਂ ਚੋਈ ਸੀ ਮੱਝ ਸੁਬਾਹ ਦੀ।
ਆਹ ਦੇਖੋ ਜਿਵੇਂ ਹੁਣ ਇਹਦਾ ਬੱਚਾ ਵੀ ਹੁਣ ਦੂਜਾ ਚੁੰਘੀ ਜਾਂਦਾ, ਤੇ ਇਹਦਾ ਇਹ ਕੱਟਾ ਉਹ ਕੱਟੀ ਚੁੰਘੀ ਜਾਂਦੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ।
ਠੀਕ ਆ ਠੀਕ ਆ ਠੀਕ ਆ। ਉਹ ਕੱਟੀ ਚੁੰਗੀ ਜਾਂਦੀ ਆ।
ਤੇ
ਆਪਾਂ ਉਹਦੇ ਜਿਹੜੀ ਚੋ ਚੋ ਕੇ ਵੀਡੀਓ ਬਣਾਈ ਸੁਬਾਹ ਦੇ ਟਾਈਮ।
ਹਾਂ,
ਤੇ ਬਾਕੀ ਦੇ ਆਰਡਰ ਆਰਡਰ ਦਿੱਤੇ ਤੁਸੀਂ ਦੇਖ ਸਕਦੇ ਹੋ, ਬਹੁਤ ਭਰਾਵਾਂ ਨੇ ਜਿਹੜੇ ਕਮੈਂਟ ਕਰੇ ਸੀ। ਤੇ ਬਾਕੀ ਤੁਹਾਨੂੰ ਤੇ ਬਾਕੀ ਬਾਈ ਦੁੱਧ ਹੁਣ ਦੁੱਧ ਹੈਗਾ ਪੰਦਰਾਂ ਸਾਢੇ ਪੰਦਰਾਂ ਕਿਲੋ ਕਰ ਗਏ।
ਹੈਂ। ਹਾਂ, ਸਾਢੇ ਪੰਦਰਾਂ। ਹੁਣ ਗੱਲ ਇਹ ਹੈ ਵੀ ਉਦੋਂ ਤਾਂ ਹੀ ਆਪਾਂ ਵੀ ਦੁੱਧ ਨਹੀਂ ਸੀ ਰੋਕਦੇ, ਕਿਉਂਕਿ ਦੁੱਧ ਰੋਕਣਾ ਵੀ ਇੱਕ ਨੁਕਸਾਨ ਹੈ ਪਸ਼ੂ ਦਾ।
ਠੀਕ ਆ।
ਜਿਹਦੇ ਲੈਣੀ ਹੁੰਦੀ ਹੈ, ਚਲੋ ਉਹ ਜੱਜਮੈਂਟ ਆਪ ਹੀ ਲਾ ਲੈਂਦਾ ਬੰਦਾ, ਜਿਹੜੀ ਗੱਲ ਵੀਡੀਓ 'ਚ ਕਹੀਤੀ ਪੂਰੀ ਨਿਕਲਦੀ ਹੁੰਦੀ ਹੈ।
ਹੂੰ ਠੀਕ ਆ, ਠੀਕ ਆ।
ਦੁੱਧ ਰੋਕਣ ਨਾਲ ਫਿਰ ਵੀ ਪਸ਼ੂ ਦਾ ਕਿਤੇ ਨਾ ਕਿਤੇ ਫਰਕ ਪੈਂਦਾ।
ਚਲੋ ਇੱਕ ਇਹ ਵੀ ਫਾਇਦਾ ਹੋ ਗਿਆ, ਦੁੱਧ ਵੀ ਵੱਧ ਗਈ ਹੁਣ।
ਦੁੱਧ ਤਾਂ ਹੁਣ ਵੱਧ ਗਈ ਮੈਂ, ਬਾਕੀ ਦੂਜੀ ਗੱਲ ਕਿੱਥੇ ਤਾਂ ਮੈਂ ਨੇ ਹੁਣ ਦੋ ਤਿੰਨ ਦਿਨਾਂ 'ਚ ਸਤਾਰਾਂ ਅਠਾਰਾਂ ਉੱਨੀ ਲੀਟਰ ਤੇ ਜਾਣਾ ਸੀ।
ਹੂੰ
ਅੱਜ ਜਿਵੇਂ ਹੁਣ ਆਪਾਂ ਦੁੱਧ ਰੋਕਤਾ, ਰਿੰਗੀ ਜਾਂਦੀ ਚਲੋ ਵਿਚਾਰੀ, ਤੇ ਕਿਤੇ ਪਸ਼ੂ ਨੂੰ ਤਕਲੀਫ ਹੁੰਦੀ ਹੈਗੀ।
ਹੂੰ ਠੀਕ ਆ, ਠੀਕ ਆ, ਠੀਕ ਆ।
ਹਾਂ, ਇਹ ਉਹ ਕਾਰਨ ਇਹੀ ਦੂਰੀ ਵਾਰ ਵੀਡੀਓ ਬਣਾਉਣ ਦਾ ਹੋ ਗਿਆ, ਕਿਉਂਕਿ ਭਰਾਵਾਂ ਨੇ ਵੀ ਪੈਸੇ ਲਾਉਣੇ ਹੁੰਦੇ ਚਲੋ ਆਪਦੇ, ਤੇ ਉਹਨਾਂ ਨੂੰ ਵੀ ਚਾਹੀਦਾ
ਹਾਂ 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 ਹਾਂ, ਠੀਕ ਆ, ਠੀਕ ਆ।
ਲੇਵਾ ਦੀ ਜੱਜਮੈਂਟ ਹੋਣੀ ਚਾਹੀਦੀ ਹੈ।
ਹਾਂ ਹਾਂ, ਇਹ ਤਾਂ ਠੀਕ ਆ।
ਹਾਂ
ਲੈ ਵੀ ਆਰਡਰ ਊਡਰ ਤੁਹਾਨੂੰ ਆਪਾਂ ਇਧਰੋਂ ਨੇੜਿਓਂ ਦਿਖਾ ਦਿੰਦੇ ਇੱਕ ਵਾਰੀ। ਬਹੁਤ ਸੋਹਣਾ ਜਿਹੜਾ ਆਰਡਰ ਲੱਗਾ ਤੇ ਖੁੱਲੀ ਫਿਰਦੀ ਆ, ਦੇਖੋ ਤੁਸੀਂ ਝੋਟੀ ਹਨਾ।
ਹਾਂ, ਬਾਕੀ ਜਿਹੜਾ ਕੱਦ ਆ ਉਹ ਇੱਥੋਂ ਸਹੀ ਪੰਜ ਫੁੱਟ ਹੈ, ਤੇ ਜਿਹੜਾ ਮਗਰੋਂ ਲੇਵੇ ਹੈਗਾ ਆ ਮੂਹਰਲਾ, ਉਹ ਮੂਹਰੋਂ ਮੂਹਰਲਾ ਸਹੀ ਇੱਕ ਫੁੱਟ ਤੋਂ ਉੱਪਰ ਹੈ ਮੂਹਰਲਾ।
ਤੇ ਹਾਂ ਹਾਂ, ਠੀਕ ਗੱਲ ਆ ਬਾਈ। ਰੇਟ ਫੋਨ ਤੇ ਕਰੋਗੇ ਕਿ
ਰੇਟ ਹਾਂ ਨਹੀਂ, ਰੇਟ ਉਹ ਨਹੀਂ ਹੈ ਜਿੰਨਾ ਆਪਾਂ ਪਹਿਲਾਂ ਸੀ, ਇੱਕ ਪਝੱਤਰ ਰੇਟ ਆਪਣਾ ਵੀ।
ਇੱਕ ਪਝੱਤਰ ਆ?
ਹਾਂ, ਕਿਉਂਕਿ ਉਦੋਂ ਜੱਜਮੈਂਟ ਨਹੀਂ, ਹੁਣ ਲੇਵੇ ਦਾ ਪਤਾ ਲੱਗ ਕੇ ਭਲਾ ਦੋ ਮੰਗ ਲਾ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਠੀਕ ਆ, ਠੀਕ ਆ, ਠੀਕ ਆ, ਠੀਕ ਠੀਕ ਆ, ਠੀਕ ਆ, ਠੀਕ ਆ, ਠੀਕ।
ਆਪਾਂ ਤਾਂ ਹੀ ਉਦੋਂ ਦਾ ਜਾਇਜ਼ ਰੇਟ ਕਰਿਆ ਸੀ ਇਸ ਗੱਲ ਦੇ ਮਾੜਾ ਜਿਹਾ। ਬਾਕੀ ਮਾਨ ਤਾਨ ਹੁੰਦਾ ਯਾਰ, ਚਲੋ ਉਹ ਤਾਂ ਹੁੰਦਾ ਹੀ ਹੁੰਦਾ ਨਾ।
ਹਾਂ, ਮਾਨਦਾਨ ਤਾਂ ਹੋ ਜਾਊਗਾ।
ਹਾਂ, ਬਾਕੀ ਉਦੋਂ ਠੀਕ ਆ ਵੀ ਸਿੰਗਾਂ ਦੇ ਵਿੱਚ ਪਾਏ ਸੀ, ਕਈ ਪਤਾ ਕਹਿੰਦੇ ਕੀ ਹੈ, ਉਹ ਸਿੰਗ ਨਾਲ ਲੱਗ ਜਾਂਦੇ ਸੀ, ਤਾਂ ਹੀ ਉਹ ਖੋਲ੍ਹਤੇ ਹੋਏ ਇਸ ਕਰਕੇ।
ਠੀਕ ਹੈ, ਠੀਕ। ਨੰਬਰ ਬੋਲ ਦੇ ਇੱਕ ਵਾਰੀ ਬੱਬੂ ਆਪਣਾ।
ਨੰਬਰ ਅਠਾਨਵੇਂ ਸੱਤ ਸੌ ਬਾਹਠ ਸਤੱਤਰ ਨੌ ਸੌ ਉੱਨੀ।
ਅਠਾਨਵੇਂ ਸੱਤ ਸੌ ਬਾਹਠ ਸਤੱਤਰ ਨੌ ਸੌ ਉੱਨੀ ਇਹ ਬਾਈ ਦਾ ਨੰਬਰ ਆ।
ਉੱਨੀ ਹਾਂ।
ਪਿੰਡ ਚੌਕਿਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਇਹਨੂੰ ਮੌੜ ਰਹਿ ਜਾਂਦੀ ਆ। ਇੱਕ ਵਾਰੀ ਤੁਹਾਨੂੰ ਜਿਹੜੀ ਝੋਟੀ ਆਪਾਂ ਹੋਰ ਦਿਖਾ ਦਿੰਦੇ ਆ। ਦੇਖੋ ਤੁਸੀਂ, ਕੱਦ ਕਾਠ ਬਹੁਤ ਆ ਝੋਟੀ ਦਾ ਤੇ
ਭਲਾ ਦੋਨੇ ਬੱਚੇ ਲਾ ਦੇ, ਆਏ ਨਹੀਂ ਉਹ ਵੀ ਲਾ ਦੇ, ਆਹ ਵੀ ਲਾ ਦੇ, ਹਾਂ ਐ ਕੋਈ ਚੱਕਰ ਵਾਲੀ ਗੱਲ ਹੀ ਨਹੀਂ, ਉਹ ਲਾ ਦੇ, ਇਹਨੂੰ ਲਾ ਦੇ, ਦੋਨੇ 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 ਜਗਾਈ ਜਾਂਦੀ ਦੋਨੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਠੰਡੀ ਸੀਲ ਆ ਹਨਾ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਲੈ ਵੀ ਜੱਜਮੈਂਟ ਤੁਸੀਂ ਆਰਡਰ ਦੀ ਇਧਰੋਂ ਕਰ ਸਕਦੇ ਹੋਗੇ। ਦੇਖੋ।